ਘਟ ਗਿਆ ਸੀ, ਉਹ ਅੱਧੇ ਕੁ ਫੁੱਟ ਦਾ ਫਰਕ ਪਿਆ। NNR news ਦੇ ਫੇਸਬੁੱਕ ਪੇਜ ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਇਸ ਵਕਤ ਦੀ ਵੱਡੀ ਅਪਡੇਟ ਦੇ ਦਈਏ, ਤੁਸੀਂ ਲਗਾਤਾਰ ਪੁੱਛ ਰਹੇ ਸੀ ਕਿ ਦਰਿਆ ਸਤਲੁਜ ਦਾ ਜੋ ਜਲ ਪੱਧਰ ਕੱਲ ਸ਼ਾਮ ਤੱਕ ਤਕਰੀਬਨ 7, 7:30 ਵਜੇ ਤੱਕ ਘਟਿਆ ਸੀ, ਪਰ ਉਸ ਤੋਂ ਬਾਅਦ ਕੱਲ ਅੱਧਾ ਫੁੱਟ ਘਟਿਆ ਸੀ, ਅੱਜ ਤਕਰੀਬਨ ਪੌਣਾ ਕੁ ਫੁੱਟ ਲਾ ਲਓ ਜਾਂ ਫਿਰ 1 ਫੁੱਟ ਪਾਣੀ ਘਟਿਆ। ਤਸਵੀਰਾਂ 'ਚ ਦੇਖ ਸਕਦੇ ਹੋ ਔਰ ਸਵੇਰੇ 5:30 ਵਜੇ ਦੀਆਂ ਤਸਵੀਰਾਂ ਨੇ ਦਰਿਆ ਸਤਲੁਜ ਦੀਆਂ। ਔਰ ਇੱਕ ਹੋਰ ਗੱਲ ਹੈ ਕਿ ਪਾਣੀ ਦਾ ਜੋ ਜਲ ਪੱਧਰ ਇੱਕ ਵਾਰ ਤੋਂ ਫੇਰ ਥੋੜਾ ਥੋੜਾ ਵਧਣਾ ਸ਼ੁਰੂ ਹੋ ਚੁੱਕਿਆ ਹੈ। ਜ਼ਿਆਦਾ ਨਹੀਂ ਕਹਿ ਸਕਦੇ, ਪਰ ਪਾਣੀ ਕਿਹਨੂੰ ਆਪਾਂ ਪੰਜਾਬੀ 'ਚ ਕਹਿ ਦਿੰਦੇ ਟਿਕ ਕੇ ਚੱਲ ਰਿਹਾ ਜਾਂ ਸਥਿਰ ਪਾਣੀ ਚੱਲ ਰਿਹਾ, ਤਾਂ ਥੋੜਾ ਥੋੜਾ ਵਧਣਾ ਇੱਕ ਵਾਰ ਫਿਰ ਸ਼ੁਰੂ ਹੋਇਆ। ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ। ਇੱਥੇ ਤੁਹਾਨੂੰ ਇਹ ਦੱਸ ਦਈਏ ਕਿ ਕੱਲ ਦੀ ਤਕਰੀਬਨ 7:30 ਤੋਂ 8 ਵਜੇ ਦੇ ਦਰਮਿਆਨ ਪਾਣੀ ਘਟਿਆ ਸੀ, ਪਰ ਹੁਣ ਥੋੜਾ ਪਾਣੀ ਹੋਰ ਵਧਣਾ ਸ਼ੁਰੂ ਹੋਇਆ ਹੈ। ਪੌਣਾ ਕੁ ਫੁੱਟ ਜਾਂ ਫੁੱਟ ਲਾ ਲਓ, ਕਹਿ ਸਕਦੇ ਹਾਂ ਕਿ ਪਾਣੀ ਘਟਿਆ, ਪਰ ਉਸ ਤੋਂ ਬਾਅਦ ਹੁਣ ਥੋੜਾ ਪਾਣੀ ਫਿਰ ਵਧਣਾ ਸ਼ੁਰੂ ਹੋ ਚੁੱਕਿਆ। ਦਰਿਆ ਸਤਲੁਜ ਦੀਆਂ ਤਸਵੀਰਾਂ ਨੇ, ਮਹਿਤਪੁਰ ਤੋਂ ਜਗਰਾਵਾਂ ਰੋਡ, 5:40 ਮਿੰਟ ਦੀਆਂ ਤਸਵੀਰਾਂ ਨੇ ਇਹ। ਸਵੇਰੇ 5:40 ਮਿੰਟ ਦੀ ਵੱਡੀ ਅਪਡੇਟ ਤੁਹਾਨੂੰ ਦੇਣ ਜਾ ਰਹੇ ਹਾਂ ਕਿ ਪਾਣੀ ਕੱਲ ਘਟਿਆ ਸੀ, ਪਰ ਉਸ ਤੋਂ ਬਾਅਦ ਪਾਣੀ ਦਾ ਜਲ ਪੱਧਰ ਥੋੜਾ ਥੋੜਾ ਹੁਣ ਫਿਰ ਵਧਣਾ ਸ਼ੁਰੂ ਹੋ ਚੁੱਕਿਆ ਹੈ। ਇੱਕ ਵਾਰ ਪਾਣੀ ਘਟ ਗਿਆ ਸੀ ਤਕਰੀਬਨ ਫੁੱਟ, ਮੈਂ ਵਾਰ-ਵਾਰ ਕਿਹਾ ਫੁੱਟ ਜਾਂ ਅੱਧਾ ਫੁੱਟ, ਫੁੱਟ ਤੋਂ ਜ਼ਿਆਦਾ ਨਹੀਂ ਸੀ, ਪਰ ਉਸ ਤੋਂ ਬਾਅਦ ਪਾਣੀ ਹੁਣ ਫੇਰ ਵਧਣਾ ਸ਼ੁਰੂ ਹੋਇਆ। ਇੱਕ ਤੁਹਾਨੂੰ ਹੋਰ ਗੱਲ ਦੱਸ ਦਵਾਂ ਕਿ ਕੁਝ ਵੀਰ ਮੇਰੇ ਵੀਡੀਓ ਇਦਾਂ ਦੀ ਪਾਉਂਦੇ ਆ ਜਿੱਥੇ ਕਿ ਨੀਵਾਂ ਪਾਣੀ ਹੈ, ਪਾਣੀ ਬਿਲਕੁਲ ਨਹੀਂ, ਟੋਇਆ, ਤੇ ਉਹ ਪਾਣੀ ਦਿਖਾ ਦਿੰਦੇ ਆ ਕਿ ਪਾਣੀ ਬਹੁਤ ਜ਼ਿਆਦਾ ਹੈ। ਇਦਾਂ ਦੀਆਂ ਅਫਵਾਹਾਂ ਤੋਂ ਸੁਚੇਤ ਰਹੋ, ਕਿਉਂਕਿ ਉਹੀ ਜਾਣਕਾਰੀ ਦੇਖੋ ਜਿਹੜੀ ਤੁਹਾਨੂੰ ਸਹੀ ਲੱਗਦੀ ਹੈ ਔਰ ਜਿੱਥੋਂ ਸਹੀ ਜਾਣਕਾਰੀ ਪ੍ਰੋਪਰ ਸਹੀ ਢੰਗ ਨਾਲ ਮਿਲਦੀ ਹੈ, ਕਿਉਂਕਿ ਇਸ ਪਾਣੀ ਦੇ ਸੰਤਾਪ ਦੇ ਬਹੁਤ ਲੋਕ ਸਤਾਏ ਹੋਏ ਆ, ਵਾਰ-ਵਾਰ ਫੋਨ ਕਰ ਰਹੇ ਆ ਕਿ ਤੁਹਾਡਾ ਇੱਥੋਂ ਦਰਿਆ ਜੋ ਲੰਘਦਾ ਇੱਥੇ ਪਾਣੀ ਕਿੰਨਾ ਕੁ ਹੈ, ਤੇ ਉਹ ਪਾਣੀ ਦੀ ਅਪਡੇਟ ਤੁਹਾਨੂੰ ਦੇਣ ਜਾ ਰਹੇ ਹਾਂ ਕਿ ਪਾਣੀ ਕੱਲ ਘਟਿਆ ਸੀ, ਪਰ ਹੁਣ ਇੱਕ ਵਾਰ ਤੋਂ ਫਿਰ ਵਧਣਾ ਸ਼ੁਰੂ ਹੋਇਆ ਹੈ। ਘਟ ਗਿਆ ਸੀ, ਉਹ ਅੱਧੇ ਕੁ ਫੁੱਟ ਦਾ ਫਰਕ ਪਿਆ। NNR news ਦੇ ਫੇਸਬੁੱਕ ਪੇਜ ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਇਸ ਵਕਤ ਦੀ ਵੱਡੀ ਅਪਡੇਟ ਦੇ ਦਈਏ, ਤੁਸੀਂ ਲਗਾਤਾਰ ਪੁੱਛ ਰਹੇ ਸੀ ਕਿ ਦਰਿਆ ਸਤਲੁਜ ਦਾ ਜੋ ਜਲ ਪੱਧਰ ਕੱਲ ਸ਼ਾਮ ਤੱਕ ਤਕਰੀਬਨ 7, 7:30 ਵਜੇ ਤੱਕ ਘਟਿਆ ਸੀ, ਪਰ ਉਸ ਤੋਂ ਬਾਅਦ ਕੱਲ ਅੱਧਾ ਫੁੱਟ ਘਟਿਆ ਸੀ, ਅੱਜ ਤਕਰੀਬਨ ਪੌਣਾ ਕੁ ਫੁੱਟ ਲਾ ਲਓ ਜਾਂ ਫਿਰ 1 ਫੁੱਟ ਪਾਣੀ ਘਟਿਆ। ਤਸਵੀਰਾਂ 'ਚ ਦੇਖ ਸਕਦੇ ਹੋ ਔਰ ਸਵੇਰੇ 5:30 ਵਜੇ ਦੀਆਂ ਤਸਵੀਰਾਂ ਨੇ ਦਰਿਆ ਸਤਲੁਜ ਦੀਆਂ। ਔਰ ਇੱਕ ਹੋਰ ਗੱਲ ਹੈ ਕਿ ਪਾਣੀ ਦਾ ਜੋ ਜਲ ਪੱਧਰ ਇੱਕ ਵਾਰ ਤੋਂ ਫੇਰ ਥੋੜਾ ਥੋੜਾ ਵਧਣਾ ਸ਼ੁਰੂ ਹੋ ਚੁੱਕਿਆ ਹੈ। ਜ਼ਿਆਦਾ ਨਹੀਂ ਕਹਿ ਸਕਦੇ, ਪਰ ਪਾਣੀ ਕਿਹਨੂੰ ਆਪਾਂ ਪੰਜਾਬੀ 'ਚ ਕਹਿ ਦਿੰਦੇ ਟਿਕ ਕੇ ਚੱਲ ਰਿਹਾ ਜਾਂ ਸਥਿਰ ਪਾਣੀ ਚੱਲ ਰਿਹਾ, ਤਾਂ ਥੋੜਾ ਥੋੜਾ ਵਧਣਾ ਇੱਕ ਵਾਰ ਫਿਰ ਸ਼ੁਰੂ ਹੋਇਆ। ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ।
ਇੱਥੇ ਤੁਹਾਨੂੰ ਇਹ ਦੱਸ ਦਈਏ ਕਿ ਕੱਲ੍ਹ ਦੀ ਤਕਰੀਬਨ 7:30 ਤੋਂ 8 ਵਜੇ ਦੇ ਦਰਮਿਆਨ ਪਾਣੀ ਘਟਿਆ ਸੀ, ਪਰ ਹੁਣ ਥੋੜ੍ਹਾ ਪਾਣੀ ਹੋਰ ਵਧਣਾ ਸ਼ੁਰੂ ਹੋਇਆ ਹੈ। ਪੌਣਾ ਕੁ ਫੁੱਟ ਜਾਂ ਫੁੱਟ ਲਾ ਲਓ, ਕਹਿ ਸਕਦੇ ਹਾਂ ਕਿ ਪਾਣੀ ਘਟਿਆ, ਪਰ ਉਸ ਤੋਂ ਬਾਅਦ ਹੁਣ ਥੋੜ੍ਹਾ ਪਾਣੀ ਫਿਰ ਵਧਣਾ ਸ਼ੁਰੂ ਹੋ ਚੁੱਕਿਆ। ਦਰਿਆ ਸਤਲੁਜ ਦੀਆਂ ਤਸਵੀਰਾਂ ਨੇ, ਮਹਿਤਪੁਰ ਤੋਂ ਜਗਰਾਵਾਂ ਰੋਡ, 5:40 ਮਿੰਟ ਦੀਆਂ ਤਸਵੀਰਾਂ ਨੇ ਇਹ। ਸਵੇਰੇ 5:40 ਮਿੰਟ ਦੀ ਵੱਡੀ ਅਪਡੇਟ ਤੁਹਾਨੂੰ ਦੇਣ ਜਾ ਰਹੇ ਹਾਂ ਕਿ ਪਾਣੀ ਕੱਲ੍ਹ ਘਟਿਆ ਸੀ, ਪਰ ਉਸ ਤੋਂ ਬਾਅਦ ਪਾਣੀ ਦਾ ਜਲ ਪੱਧਰ ਥੋੜ੍ਹਾ ਥੋੜ੍ਹਾ ਹੁਣ ਫਿਰ ਵਧਣਾ ਸ਼ੁਰੂ ਹੋ ਚੁੱਕਿਆ ਹੈ। ਇੱਕ ਵਾਰ ਪਾਣੀ ਘਟ ਗਿਆ ਸੀ ਤਕਰੀਬਨ ਫੁੱਟ, ਮੈਂ ਵਾਰ-ਵਾਰ ਕਿਹਾ ਫੁੱਟ ਜਾਂ ਅੱਧਾ ਫੁੱਟ, ਫੁੱਟ ਤੋਂ ਜ਼ਿਆਦਾ ਨਹੀਂ ਸੀ, ਪਰ ਉਸ ਤੋਂ ਬਾਅਦ ਪਾਣੀ ਹੁਣ ਫਿਰ ਵਧਣਾ ਸ਼ੁਰੂ ਹੋਇਆ। ਇੱਕ ਤੁਹਾਨੂੰ ਹੋਰ ਗੱਲ ਦੱਸ ਦਵਾਂ ਕਿ ਕੁਛ ਵੀਰ ਮੇਰੇ ਵੀਡੀਓ ਇਦਾਂ ਦੀ ਪਾਉਂਦੇ ਆ ਜਿੱਥੇ ਕਿ ਨੀਵਾਂ ਪਾਣੀ ਹੈ, ਪਾਣੀ ਬਿਲਕੁਲ ਨਹੀਂ, ਟੋਇਆ, ਤੇ ਉਹ ਪਾਣੀ ਦਿਖਾ ਦਿੰਦੇ ਆ ਕਿ ਪਾਣੀ ਬਹੁਤ ਜ਼ਿਆਦਾ ਹੈ। ਇਦਾਂ ਦੀਆਂ ਅਫਵਾਹਾਂ ਤੋਂ ਸੁਚੇਤ ਰਹੋ, ਕਿਉਂਕਿ ਉਹੀ ਜਾਣਕਾਰੀ ਦੇਖੋ ਜਿਹੜੀ ਤੁਹਾਨੂੰ ਸਹੀ ਲੱਗਦੀ ਹੈ ਔਰ ਜਿੱਥੋਂ ਸਹੀ ਜਾਣਕਾਰੀ ਪ੍ਰੋਪਰ ਸਹੀ ਢੰਗ ਨਾਲ ਮਿਲਦੀ ਹੈ, ਕਿਉਂਕਿ ਇਸ ਪਾਣੀ ਦੇ ਸੰਤਾਪ ਦੇ ਬਹੁਤ ਲੋਕ ਸਤਾਏ ਹੋਏ ਆ, ਵਾਰ-ਵਾਰ ਫੋਨ ਕਰ ਰਹੇ ਆ ਕਿ ਤੁਹਾਡਾ ਇੱਥੋਂ ਦਰਿਆ ਜੋ ਲੰਘਦਾ ਹੈ, ਇੱਥੇ ਪਾਣੀ ਕਿੰਨਾ ਕੁ ਹੈ, ਤੇ ਉਹ ਪਾਣੀ ਦੀ ਅਪਡੇਟ ਤੁਹਾਨੂੰ ਦੇਣ ਜਾ ਰਹੇ ਹਾਂ ਕਿ ਪਾਣੀ ਕੱਲ੍ਹ ਘਟਿਆ ਸੀ, ਪਰ ਹੁਣ ਇੱਕ ਵਾਰ ਤੋਂ ਫਿਰ ਵਧਣਾ ਸ਼ੁਰੂ ਹੋਇਆ ਹੈ।